And one min one more thing ਜੀ, ਜੇ ਤੂੰ ਨਹੀਂ ਡਾਕੂਮੈਂਟ ਦੇਣਾ, ਓਕੇ, ਫਿਰ ਲਾਅ ਮੈਨੂੰ ਆਪ ਹੀ ਡਿਵੋਰਸ ਦੇ ਦੂਗਾ, ਠੀਕ ਆ? ਫਿਰ ਉਹ ਮੈਨੂੰ ਜੱਜ ਆਪ ਹੀ ਦੇ ਦਿੰਦਾ ਹੁੰਦਾ ਆ, ਇੱਕ ਤਰਫਾ ਫਿਰ ਕੇਸ ਹੋ ਜਾਂਦਾ ਜਦੋਂ। ਫੇਰ ਨਾ ਮੰਗੀ ਮੇਰੇ ਤੋਂ ਡਿਵੋਰਸ ਸਰਟੀਫਿਕੇਟ, ਕਿਉਂਕਿ ਤੈਨੂੰ ਤਾਂ ਫਿਰ ਮਿਲਣਾ ਨਹੀਂ ਹੈਗਾ, ਉਹ ਸਿਰਫ ਮੈਨੂੰ ਹੀ ਮਿਲੂਗਾ। ਸੋ ਉਦੋਂ ਨਾ ਫਿਰ ਤਿੜਫਿੜ ਕਰਨੀ ਹੈਗੀ ਵੀ ਸਾਨੂੰ ਡਿਵੋਰਸ ਸਰਟੀਫਿਕੇਟ ਦੇ ਦਿਓ, ਸਿੰਗਲ ਪ੍ਰੂਫ ਕਰਨ ਲਈ, ਜੋ ਕਿ ਉਹਦੇ ਨਾਲ ਹੀ ਹੋ ਸਕਦਾ ਆ। ਸੋ ਜਸਟ ਬੀ ਕੇਅਰਫੁਲ। ਤੂੰ ਤਾਂ ਕਿਹਾ ਸੀਗਾ ਵੀ ਮੈਂ ਡਾਕੂਮੈਂਟ ਭੇਜਤਾ ਆ ਲਾਇਰ ਨੂੰ, ਐਂਡ ਤੇਰੇ ਡੈਡੀ ਤੋਂ ਪਤਾ ਕੀਤਾ ਤੇ ਉਹ ਤਾਂ ਕਹਿੰਦੇ ਹਲੇ ਉਹਦੇ ਕੋਲ ਪਹੁੰਚਣਾ ਆ। ਐਵੇਂ ਝੂਠ ਮਾਰੀ ਜਾਂਦਾ ਸਾਨੂੰ, ਫਿਰ ਪਾਗਲ ਬਣਾਇਆ ਹੈਗਾ। ਜਾਂ ਤੁਸੀਂ ਝੂਠ ਬੋਲ ਰਹੇ ਹੋ ਜਾਂ ਪਤਾ ਨਹੀਂ ਕੌਣ ਝੂਠ ਬੋਲ ਰਿਹਾ ਜੀ, ਹੁਣ ਸਾਨੂੰ ਤਾਂ ਨਹੀਂ ਪਤਾ। ਕੇਸ ਹੋ ਗਿਆ ਨਾ, ਫਿਰ ਬੈਠਾ ਰਹੀਂ, ਫਿਰ ਦੇਖਦਾ ਰਹੀਂ ਇੱਧਰ ਉੱਧਰ। ਜਿਹੜੀ ਚੀਜ਼ ਗਵਰਨਮੈਂਟ ਮੰਗ ਰਹੀ ਆ ਨਾ, ਇੱਕ ਲਾਅ ਮੰਗ ਰਿਹਾ, ਤੁਹਾਨੂੰ ਵਾਪ ਦੇ ਦੇਣੀ ਚਾਹੀਦੀ ਆ। ਸਮਝ ਆ ਗਈ? ਲਾਰਿਆਂ 'ਚ ਨਹੀਂ ਲਾ ਰੱਖੀਦਾ ਹੁੰਦਾ ਆ, ਫਿਰ ਬਾਅਦ 'ਚ ਉਲਟ ਕੇਸ ਪੈ ਜਾਂਦਾ, ਫਿਰ ਔਖਾ ਹੁੰਦਾ ਆ। Got it? ਧਿਆਨ ਰੱਖੋ ਮਾੜਾ ਜਿਹਾ।
ਬਸ ਘਰਦਿਆਂ ਦਾ ਸੁਪਨਾ ਪੂਰਾ ਕਰਨਾ ਆ, ਮੈਂ ਕਨੇਡਾ ਚਲੀ ਜਾਵਾਂ, ਉੱਥੇ ਜਾ ਕੇ ਮਸਤੀ ਕਰੂੰਗੀ, ਖੁੱਲ੍ਹੇ ਤੌਰ 'ਤੇ ਮਸਤੀ ਕਰੂੰਗੀ। ਅਤੇ ਉਹ ਮਸਤੀ ਕੀ ਸੀਗੀ ਉਹ ਆਪਾਂ ਸਾਰੇ ਜਾਣਦੇ ਹੀ ਹਾਂ, ਨਜਾਇਜ਼ ਰਿਸ਼ਤੇ। ਇਹ ਕੇਸ ਬਹੁਤ ਜ਼ਿਆਦਾ ਇਮੋਸ਼ਨਲ ਤਾਂ ਹੈਗਾ ਹੀ ਹੈਗਾ। ਜਿੰਮੀ ਬਾਰੇ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਜਦੋਂ ਵੀ ਮੈਂ ਇਸ ਕੇਸ ਬਾਰੇ ਗੱਲ ਕਰਦਾ ਬਾਈ, ਤਾਂ ਜਿੰਮੀ ਖਮਾਣੋ ਦੇ ਜਿਹੜੇ ਮਦਰ ਨੇਗੇ ਉਹਨਾਂ ਦੀ ਸਿਚੁਏਸ਼ਨ ਸਾਹਮਣੇ ਆ ਜਾਂਦੀ ਆ, ਵਿਜ਼ੀਬਲ ਸਾਰਾ ਉਹ ਵਿਜ਼ਨ ਬਣ ਜਾਂਦਾ ਆ ਕਿ ਜਦੋਂ ਅਸੀਂ ਕੇਸ ਵੀ ਕਵਰ ਕੀਤਾ ਸੀਗਾ, ਈਵਨ ਕਿ ਉਸ ਟਾਈਮ ਵੀ ਮਤਲਬ ਇੰਨਾ ਜ਼ਿਆਦਾ ਇਮੋਸ਼ਨਲ ਹਾਲਾਤ ਬਣ ਗਏ ਸੀਗੇ ਉੱਥੇ ਕਿ ਉਹ ਮਤਲਬ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਉਹ ਕੇਸ ਸਾਰਾ ਤੁਸੀਂ ਸੁਣਿਆ, ਲੱਖਾਂ ਲੋਕਾਂ ਨੇ ਉਹ ਕੇਸ ਸੁਣਿਆ ਆ। ਅੱਜ ਤੋਂ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਇੱਕ ਕੇਸ ਆਪਾਂ ਕਵਰ ਕੀਤਾ ਸੀਗਾ, ਜਿੰਮੀ ਖਮਾਣੋ ਦਾ ਕੇਸ, ਜਿਹਨੂੰ ਕਿ ਸਿਮਰਨਪ੍ਰੀਤ ਕੌਰ, ਜਿਹੜੀ ਕਿ ਰਾਈਟ now Canada ਵਿੱਚ ਹੈ, ਹੱਦੋਂ ਜ਼ਿਆਦਾ ਟੌਰਚਰ ਕੀਤਾ ਗਿਆ, ਮੈਂਟਲੀ ਹਰਾਸ਼ ਕੀਤਾ ਗਿਆ, ਜਿਸ ਦੀ ਵਜ੍ਹਾ ਕਰਕੇ ਜਿੰਮੀ ਹੈ ਜਿਹੜਾ ਕਰਨਪ੍ਰੀਤ ਸਿੰਘ ਉਰਫ ਜਿੰਮੀ ਖਮਾਣੋ ਹੈ, ਇਹ ਸਾਰਾ ਕੁਝ ਬਰਦਾਸ਼ਤ ਨਾ ਕਰਦਾ ਹੋਇਆ ਸੁਸਾਈਡ ਅਟੈਂਪਟ ਕਰ ਗਿਆ ਸੀਗਾ। ਅਤੇ ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਉਸ ਤੋਂ ਬਾਅਦ ਮਾੜੇ ਬਣੇ। ਇੱਕ ਤਰੀਕੇ ਨਾਲ ਕਹਿ ਦਈਏ ਕਿ ਫੈਮਿਲੀ ਦੇ ਵਿੱਚ ਜੋ ਇਹ ਵੱਡਾ ਇੰਨਾ ਵੱਡਾ ਇੰਸੀਡੈਂਟ ਹੋਇਆ, ਉਹਦੀ ਵਜ੍ਹਾ ਕਰਕੇ ਜਿੰਮੀ ਦੀ ਜਿਹੜੇ ਮਦਰ ਦੇ ਸਿਹਤ ਪੱਖੋਂ ਹਾਲਾਤ ਨੇ ਉਹ ਕੋਈ ਬਹੁਤੇ ਜ਼ਿਆਦਾ ਵਧੀਆ ਨਹੀਂ ਰਹੇ। ਅਤੇ ਜਿੰਮੀ ਦੀ ਫੈਮਿਲੀ ਦੇ ਵਿੱਚ ਕੋਈ ਵੀ ਬੰਦਾ ਜਾ ਕੇ, ਖਮਾਣੋ ਉਹਨਾਂ ਦੀ ਫੈਮਿਲੀ ਰਹਿੰਦੀ ਆ, ਖਮਾਣੋ ਪਰਿਵਾਰ ਉਹਨਾਂ ਦਾ ਰਹਿੰਦਾ ਸਾਰਾ, ਕੋਈ ਵੀ ਬੰਦਾ ਜਾ ਕੇ ਦੇਖ ਸਕਦਾ ਜਿੰਮੀ ਦੀ ਮਦਰ ਦੀ ਪਹਿਲਾਂ ਦੀ ਸਿਚੁਏਸ਼ਨ ਅਤੇ ਹੁਣ ਦੀ ਸਿਚੁਏਸ਼ਨ, ਉਹ ਬਹੁਤ ਜ਼ਿਆਦਾ ਕੋਈ ਵਧੀਆ ਨਹੀਂ ਹੈਗੀ ਅਤੇ ਕਾਫੀ ਜ਼ਿਆਦਾ weight ਗਿਰ ਚੁੱਕਿਆ ਉਹਨਾਂ ਦਾ। ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਦੱਸ ਨਹੀਂ ਸਕਦੇ ਵੀਡੀਓ ਦੇ ਵਿੱਚ। ਅਤੇ ਸਾਡਾ ਅੱਜ ਦੀ ਇਹ ਵੀਡੀਓ ਕਰਨ ਦਾ ਜਿਹੜਾ ਮੋਟਿਵ ਆ, ਉਹ ਸਾਰੀ ਦੇਖੋ, ਇਹ ਕੇਸ ਬਹੁਤ ਜ਼ਿਆਦਾ ਇਮੋਸ਼ਨਲ ਤਾਂ ਹੈਗਾ ਹੀ ਹੈਗਾ। ਜਿੰਮੀ ਬਾਰੇ ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਜਦੋਂ ਵੀ ਮੈਂ ਇਸ ਕੇਸ ਬਾਰੇ ਗੱਲ ਕਰਦਾ ਬਾਈ, ਤਾਂ ਜਿੰਮੀ ਖਮਾਣੋ ਦੇ ਜਿਹੜੇ ਮਦਰ ਨੇਗੇ, ਉਹਨਾਂ ਦੀ ਸਿਚੁਏਸ਼ਨ ਸਾਹਮਣੇ ਆ ਜਾਂਦੀ ਹੈ, ਵਿਜ਼ੀਬਲ ਸਾਰਾ ਉਹ ਵਿਜ਼ਨ ਬਣ ਜਾਂਦਾ ਆ। ਕਿ ਜਦੋਂ ਅਸੀਂ ਕੇਸ ਵੀ ਕਵਰ ਕੀਤਾ ਸੀਗਾ, ਈਵਨ ਕਿ ਉਸ ਟਾਈਮ ਵੀ ਮਤਲਬ ਇੰਨਾ ਜ਼ਿਆਦਾ ਇਮੋਸ਼ਨਲ ਹਾਲਾਤ ਬਣ ਗਏ ਸੀਗੇ ਉੱਥੇ ਕਿ ਉਹ ਮਤਲਬ ਤੁਸੀਂ ਵੀਡੀਓ ਦੇ ਵਿੱਚ ਦੇਖਿਆ, ਉਹ ਕੇਸ ਸਾਰਾ ਤੁਸੀਂ ਸੁਣਿਆ, ਲੱਖਾਂ ਲੋਕਾਂ ਨੇ ਉਹ ਕੇਸ ਸੁਣਿਆ ਆ ਤੇ ਆਵਾਜ਼ ਚੱਕੀ ਸੀਗੀ ਜਿੰਮੀ ਖਮਾਣੋ ਦੇ ਮਤਲਬ ਕਾਤਲਾਂ ਦੇ ਖਿਲਾਫ ਕਿ ਹੋ ਕਿ ਇੱਕ ਐਫਰਟ ਲਾਇਆ ਸੀਗਾ ਕਿ ਜਿੰਮੀ ਦੇ ਕਾਤਲਾਂ ਨੂੰ ਜਿਹੜੀ ਸਜ਼ਾ ਮਿਲ ਸਕੇ। ਹੁਣ ਅੱਜ ਦੀ ਇਸ ਵੀਡੀਓ ਦਾ ਜਿਹੜਾ ਮੋਟਿਵ ਆ, ਉਹ ਇਹ ਹੈਗਾ, ਜੋ ਇਨਫੋਰਮੇਸ਼ਨ ਅਸੀਂ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ, ਉਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ। ਆਲ ਓਵਰ ਦਾ ਕੈਨੇਡਾ, ਹਰ ਇੱਕ ਪ੍ਰੋਵਿੰਸ ਦੇ ਵਿੱਚ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ। ਸਿਮਰਨਪ੍ਰੀਤ ਕੌਰ, ਸਿਮਰਨਪ੍ਰੀਤ ਦੇ ਫਾਦਰ ਸਰਬਜੀਤ ਸਿੰਘ, ਉਹਦਾ ਬ੍ਰਦਰ ਪ੍ਰੀਤਇੰਦਰ ਸਿੰਘ, ਜਿਹਦੇ ਤੇ ਕਿ ਖਮਾਣੋ ਪੁਲਿਸ ਨੇ ਧਾਰਾ ਇੱਕ ਸੌ ਅੱਠ ਦੇ ਤਹਿਤ ਪਰਚਾ ਆ ਜਿਹੜਾ ਦਰਜ ਕੀਤਾ ਹੋਇਆ ਹੈ। ਸੋ it means police ਵੱਲੋਂ ਇਹਨਾਂ ਤੇ ਪਰਚਾ ਦਰਜ ਕੀਤਾ ਹੋਇਆ ਆ, ਬਟ ਸਿਮਰਨਪ੍ਰੀਤ ਕੌਰ ਹੈ ਜਿਹੜੀ ਉਹ ਹਜੇ ਤੱਕ ਲੱਭ ਹੀ ਨਹੀਂ ਪਾਈ। ਲੁੱਕਆਊਟ ਨੋਟਿਸ ਬਕਾਇਦਾ ਇਹਦੇ ਜਾਰੀ ਹੋਏ ਹੋਏ ਨੇਗੇ। ਇਹ ਵੀਡੀਓ ਵੀ ਅਸੀਂ ਤਾਂ ਹੀ ਕਰ ਰਹੇ ਹਾਂਗੇ ਕਿਉਂਕਿ ਇਹਦੇ ਲੁੱਕਆਊਟ ਨੋਟਿਸ ਜਾਰੀ ਹੋਏ ਹੋਏ ਨੇ ਤੇ ਪੁਲਿਸ ਚਲੋ ਇਨਵੈਸਟੀਗੇਸ਼ਨ ਇਸ ਕੇਸ ਦੀ ਕਰ ਰਹੀ ਹੈ, ਪਰ ਆਪਣਾ ਅਸੀਂ ਇਹ ਕੇਸ ਕਵਰ ਕੀਤਾ ਸੀ ਕਿ ਸਾਡਾ ਫਰਜ਼ ਬਣਦਾ ਆ, ਆਪਣੇ ਸਾਰੇ ਲੋਕਾਂ ਦਾ, ਆਪਣੀ ਸਾਰੀ ਆਡੀਅੰਸ ਦਾ ਫਰਜ਼ ਬਣਦਾ ਆ ਕਿ ਜਿੰਮੀ ਦੀ ਮਦਰ ਦੇ ਇਨਸਾਫ ਲਈ, ਇਸ ਮਾਂ ਦੇ ਪੁੱਤ ਦੇ ਜਿਹਨੂੰ ਕਿ ਮਤਲਬ ਸਿਮਰਨਪ੍ਰੀਤ ਕੌਰ ਨੇ ਟੌਰਚਰ ਕਰਕੇ ਸੁਸਾਈਡ ਤੱਕ ਮਜਬੂਰ ਕਰਤਾ, ਉਸ ਮਾਂ ਨੂੰ ਇਨਸਾਫ ਦਿਵਾਉਣ ਲਈ ਵੱਧ ਤੋਂ ਵੱਧ ਲੋਕਾਂ ਤੱਕ ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਂਝੀ ਕੀਤੀ ਜਾਵੇ। ਜੋ ਕੋਈ ਵੀ ਕੈਨੇਡਾ ਰਹਿੰਦਾ, ਕਿਸੇ ਵੀ ਪ੍ਰੋਵਿੰਸ ਦੇ ਵਿੱਚ ਰਹਿੰਦਾ ਹੈਗਾ, ਅਸੀਂ ਪਰਸਨਲ ਤੌਰ ਤੇ ਇਹ ਅਪੀਲ ਕਰਦੇ ਹਾਂ ਕਿ ਇਨਫੋਰਮੇਸ਼ਨ ਹੈ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕੀਤੀ ਜਾਵੇ, ਜੋ ਇਸ ਵੀਡੀਓ ਦੇ ਵਿੱਚ ਅਸੀਂ ਸ਼ੇਅਰ ਕਰ ਰਹੇ ਹਾਂਗੇ। ਹੁਣ ਜੋ ਇੱਕ ਇੱਕ ਨੋਟਿਸ ਕਰਨ ਵਾਲੀ ਗੱਲ ਦੱਸਦੇ ਹਾਂ, ਜਦੋਂ ਜਿੰਮੀ ਖਮਾਣੋ ਦੀ ਡੈਥ ਹੋਈ ਹੈਗੀ, ਸੁਸਾਈਡ ਹੋਇਆ ਹੈਗਾ, ਤਾਂ ਜਿੰਮੀ ਦਾ ਜਿਹੜਾ ਡੈਥ ਸਰਟੀਫਿਕੇਟ ਹੈ, ਜਿਹੜੀ ਸਿਮਰਨਪ੍ਰੀਤ ਕੌਰ ਵਾਲੀ ਫੈਮਿਲੀ ਆ, ਉਹ ਬਹੁਤ ਜ਼ਿਆਦਾ ਟਰਾਈ ਕਰਦੀ ਹੈ ਕਿ ਕਿਵੇਂ ਨਾ ਕਿਵੇਂ ਜਿੰਮੀ ਦਾ ਡੈਥ ਸਰਟੀਫਿਕੇਟ ਹੈ ਜਿਹੜਾ ਹਾਸਲ ਕਰ ਲਿਆ ਜਾਵੇ। ਮਤਲਬ ਚਲਾਕੀ ਦੇਖੋ, ਇੱਕ ਕਹਿ ਦੋ ਹਨਾ, ਇੱਕ ਆਪਾਂ ਨੇ ਇੱਕ ਪਰਿਵਾਰ ਨੂੰ ਉਹਦੇ ਉਹ ਤੋਂ ਪੁੱਤ ਖੋਹ ਲਿਆ ਉਸ ਪਰਿਵਾਰ ਦਾ, ਤੇ ਆਪਾਂ ਉਸ ਚੀਜ਼ ਨੂੰ ਮਤਲਬ ਉਸ ਚੀਜ਼ ਚੋਂ ਉੱਥੇ ਵੀ ਆਪਾਂ ਟ੍ਰਿਕ ਖੇਡ ਰਹੇ ਹਾਂ ਕਿ ਉਹਦਾ ਡੈਥ ਸਰਟੀਫਿਕੇਟ ਲੈ ਲਿਆ ਜਾਵੇ।
ਇਹ ਹਾਲਾਤ ਸੀਗੇ, ਇੰਨੀ ਇਨਸਾਨੀਅਤ ਗਿਰ ਚੁੱਕੀ ਆ ਕਿ ਇਸ ਪਰ ਮਤਲਬ ਇੱਕ ਪਾਸੇ ਇੱਕ ਸ਼ਰੀਫ ਇਨੋਸੈਂਟ ਪਰਿਵਾਰ ਸੀਗਾ। ਜਿੰਮੀ ਖਮਾਣੋ ਬਾਰੇ ਪੂਰੇ ਖਮਾਣੋ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ ਇਸ ਫੈਮਿਲੀ ਬਾਰੇ, ਮੇ ਇਸ ਵੀਡੀਓ ਤੋਂ ਇਲਾਵਾ ਵੀ ਕਿ ਇਹ ਕਿੱਦਾਂ ਦੀ ਫੈਮਿਲੀ ਸੀਗੀ। ਤੇ ਸਿਮਰਨਪ੍ਰੀਤ ਕੌਰ ਬਾਰੇ, ਸਿਮਰਨਪ੍ਰੀਤ ਦੇ ਕਰੈਕਟਰ ਬਾਰੇ, ਜਿਹਦੀ ਕਿ ਵਿਆਹ ਤੋਂ ਤੀਜੇ ਦਿਨ ਚੈਟ ਫੜੀ ਗਈ ਸੀ, ਖਮਾਣੋ ਦੇ ਵਿੱਚੋਂ ਕਿਤੋਂ ਵੀ ਪਤਾ ਕੀਤਾ ਜਾ ਸਕਦਾ ਹੈ ਕਿ ਸਿਮਰਨਪ੍ਰੀਤ ਕੌਰ ਸੀਗੀ ਜਿਹੜੀ, ਉਹ ਇੱਕ ਕਰੈਕਟਰਲੈਸ ਕੁੜੀ ਸੀਗੀ। ਇਹ ਕਹਿਣ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਵੀ ਉਹਨੇ ਉਹਦੇ ਨਜਾਇਜ਼ ਅਫੇਅਰ ਸੀਗੇ, ਵਿਆਹ ਤੋਂ ਪਹਿਲਾਂ ਵੀ ਸੀਗੇ ਤੇ ਵਿਆਹ ਤੋਂ ਬਾਅਦ ਵੀ ਸੀਗੇ। ਕੈਨੇਡਾ ਦੇ ਵਿੱਚ ਵੀ ਉਹਨੇ ਨਜਾਇਜ਼ ਅਫੇਅਰ, ਮਤਲਬ ਨਜਾਇਜ਼ ਰਿਸ਼ਤੇ ਆ ਜਿਹੜੇ ਬਣਾਏ। ਜਿੰਮੀ ਖਮਾਣੋ ਨਾਲ ਵਿਆਹੇ ਹੋਣ ਦੇ ਬਾਵਜੂਦ ਜਿੰਮੀ ਦੇ ਸਾਹਮਣੇ ਇਹ ਚੀਜ਼ਾਂ ਉਹ ਕਰਦੀ ਰਹੀ, ਜਿਹਦੀ ਵਜ੍ਹਾ ਕਰਕੇ ਉਹ ਦਿਮਾਗੀ ਜਿਹੜਾ ਮਤਲਬ ਬੋਝ ਲਈ ਫਿਰਦਾ ਸੀਗਾ ਜਿੰਮੀ ਖਮਾਣੋ, ਜਿੰਮੀ, ਜਿਹਦੀ ਵਜ੍ਹਾ ਕਰਕੇ ਉਹ ਜਾਨ ਦੇ ਕੇ ਗਿਆ। ਸੋ ਇੱਕ ਵਾਰੀ ਫੇਰ ਤੋਂ ਮੈਂ ਇਹ ਸਾਰੇ ਇਸ ਪਰਿਵਾਰ ਦੀ ਹੈਲਪ ਲਈ, ਜਿੰਮੀ ਖਮਾਣੋ ਨੂੰ ਇਨਸਾਫ ਦਿਵਾਉਣ ਲਈ, ਜਿੰਮੀ ਦੇ ਮਦਰ ਨੂੰ ਇਨਸਾਫ ਦਿਵਾਉਣ ਲਈ, ਇਸ ਫੈਮਿਲੀ ਨੂੰ ਇਨਸਾਫ ਦਿਵਾਉਣ ਲਈ ਇਹ ਸਾਰੇ ਕਿਤੇ ਅਪੀਲ ਕੀਤੀ ਜਾਂਦੀ ਹੈ ਕਿ ਇਸ ਇਨਫੋਰਮੇਸ਼ਨ ਨੂੰ ਆਲ ਓਵਰ ਦਾ ਕੈਨੇਡਾ ਸਾਰੇ ਕਿਤੇ ਕਨਵੇ ਕੀਤਾ ਜਾਵੇ, ਤਾਂ ਜੋ ਸਿਮਰਨਪ੍ਰੀਤ ਕੌਰ ਹੈ ਜਿਹੜੀ ਉਹ ਲੱਭ ਸਕੇ, ਪੁਲਿਸ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਅੱਗੇ ਵੱਧ ਸਕੇ ਤੇ ਸਿਮਰਨਪ੍ਰੀਤ ਕੌਰ ਦਾ ਪਤਾ ਦੱਸਣ ਵਾਲੇ ਦੀ ਆਇਡੈਂਟੀਟੀ ਹੈ ਜਿਹੜੀ ਅਸੀਂ ਹਾਈਡ ਰੱਖਾਂਗੇ, ਕੋਈ ਆਇਡੈਂਟੀਟੀ ਸ਼ੋਅ ਨਹੀਂ ਕੀਤੀ ਜਾਊਗੀ, ਇਹ ਤੁਹਾਡੇ ਨਾਲ ਪ੍ਰੋਮਿਸ ਆ। ਤੇ ਬਣਦਾ ਇਨਾਮ ਹੈ ਜਿਹੜਾ ਜਿਹੜਾ ਵੀ ਬੰਦਾ, ਕੋਈ ਵੀਰ ਭੈਣ ਭਾਈ ਜਿਹਦੇ ਕੋਲੇ ਵੀ ਇਹ ਕਲੂ ਹੈਗਾ ਕਿ ਸਿਮਰਨਪ੍ਰੀਤ ਕੌਰ ਰਾਈਟ now ਕਿੱਥੇ ਆ, ਤਾਂ ਉਹ ਸਾਡੇ ਤੱਕ ਪਹੁੰਚਾਉਣ, ਜਿੰਮੀ ਖਮਾਣੋ ਦੀ ਫੈਮਿਲੀ ਤੱਕ ਪਹੁੰਚਾਉਣ, ਕਿਵੇਂ ਨਾ ਕਿਵੇਂ ਪੁਲਿਸ ਤੱਕ ਪਹੁੰਚਾ ਸਕਦੇ ਨੇ ਉਹ ਵੀ ਪਹੁੰਚਾਓ, ਕਿ ਤਾਂ ਕਿ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ, ਇਸ ਪਰਿਵਾਰ ਨੂੰ, ਇਸ ਮਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਜਿੰਮੀ ਦੇ ਮਦਰ ਜਿਹੜੀ ਕਿ ਮਤਲਬ ਪਲ ਪਲ ਉਹ ਮਾਂ ਆਪਣੇ ਪੁੱਤ ਦੇ ਵਿਯੋਗ ਦੇ ਵਿੱਚ ਮਰ ਰਹੀ ਆ, ਉਹਨੂੰ ਯਾਦ ਕਰਕੇ ਮਰ ਰਹੀ ਆ, ਕਿਉਂਕਿ ਉਹਦੀ ਦੁਨੀਆ, ਉਸ ਮਾਂ ਦੀ ਦੁਨੀਆ ਜਿਹੜੀ ਉਹ ਉੱਜੜ ਚੁੱਕੀ ਹੈ। ਸੋ ਆਪਾਂ ਜੋ ਆਪਾਂ ਜੋ ਵੀ ਕਰ ਸਕਦੇ ਹਾਂ ਉਹੀ ਕਰ ਸਕਦੇ ਹਾਂ ਕਿ ਕਿ ਉਸ ਫੈਮਿਲੀ ਨੂੰ, ਉਸ ਮਾਂ ਨੂੰ ਇਨਸਾਫ ਦਿਵਾਉਣ ਲਈ ਸਿਮਰਨਪ੍ਰੀਤ ਕੌਰ ਦੀ ਭਾਲ ਕੀਤੀ ਜਾਵੇ, ਜਿਹੜੀ ਕਿ ਜਿੰਮੀ ਖਮਾਣੋ ਦੀ ਕਾਤਲ ਆ। ਤੇ ਸਿਮਰਨਪ੍ਰੀਤ ਕੌਰ ਦੀਆਂ ਜਿਹੜੀਆਂ ਚੈਟਸ ਨੇਗੇ ਉਹਦੇ ਵਿੱਚ ਉਹ ਕੀ ਕਹਿ ਰਹੀ ਆ, ਮਤਲਬ ਇਹ ਐਵੀਡੈਂਸ ਨੇਗੇ, ਜੋ ਵੀ ਇੱਥੇ ਵੀਡੀਓ ਦੇ ਇਸ ਵੀਡੀਓ ਦੇ ਵਿੱਚ ਗੱਲ ਕੀਤੀ ਗਈ ਆ ਉਹ ਐਵੀਡੈਂਸ ਬੇਸਡ ਆ। ਬਸ ਘਰਦਿਆਂ ਦਾ ਸੁਪਨਾ ਪੂਰਾ ਕਰਨਾ ਆ, ਮੈਂ ਕਨੇਡਾ ਚਲੀ ਜਾਵਾਂ, ਉੱਥੇ ਜਾ ਕੇ ਮਸਤੀ ਕਰੂੰਗੀ, ਖੁੱਲ੍ਹੇ ਤੌਰ 'ਤੇ ਮਸਤੀ ਕਰੂੰਗੀ। ਤੇ ਉਹ ਮਸਤੀ ਕੀ ਸੀਗੀ ਉਹ ਆਪਾਂ ਸਾਰੇ ਜਾਣਦੇ ਹੀ ਆ, ਨਜਾਇਜ਼ ਰਿਸ਼ਤੇ। ਤੇ ਇੱਥੇ ਇਹ ਨਹੀਂ ਹੈਗਾ ਕਿ ਸਿਮਰਨਪ੍ਰੀਤ ਕੌਰ ਇਸ ਕੇਸ ਦੇ ਵਿੱਚ ਇਕੱਲੀ ਉਹ ਦੋਸ਼ੀ ਆ। ਸਿਮਰਨ ਦੇ ਫਾਦਰ ਸਰਬਜੀਤ ਸਿੰਘ, ਤੇ ਉਹਦੇ ਬ੍ਰਦਰ ਇੰਦਰਪ੍ਰੀਤ ਸਿੰਘ ਤੇ ਵੀ, ਪ੍ਰੀਤਇੰਦਰ ਤੇ ਵੀ ਮਾਮਲਾ ਦਰਜ ਕੀਤਾ ਹੋਇਆ ਪੁਲਿਸ ਨੇ। ਤੇ ਫੈਮਿਲੀ ਨੇ ਪੂਰੀ ਸ਼ਹਿ ਦਿੱਤੀ ਸੀ ਸਿਮਰਨਪ੍ਰੀਤ ਕੌਰ ਨੂੰ, ਜਿਹਦੀ ਵਜ੍ਹਾ ਕਰਕੇ ਉਹ ਟੌਰਚਰ ਕਰਦੀ ਹੋਈ ਜਿੰਮੀ ਖਮਾਣੋ ਦੇ ਸਿਰ ਤੇ ਚੜ੍ਹ ਗਈ ਸੀ। ਮਤਲਬ ਇਸ ਹੱਦ ਤੱਕ ਉਹਨੂੰ ਟੌਰਚਰ ਕੀਤਾ ਗਿਆ ਕਿਉਂਕਿ ਸਿਮਰਨਪ੍ਰੀਤ ਕੌਰ ਨੂੰ ਫੈਮਿਲੀ ਦੀ ਸਪੋਰਟ ਸੀ ਤੇ ਜਿੰਮੀ ਨੇ ਆਪਣੇ ਘਰੇ ਕੁਝ ਵੀ ਨਹੀਂ ਦੱਸਿਆ ਸੀਗਾ, ਉਹ ਨਹੀਂ ਦੱਸਦਾ ਸੀਗਾ। ਉਹ ਇਹ ਸਾਰੀਆਂ ਗੱਲਾਂ ਆਪਣੀ ਇੱਜ਼ਤ ਬਚਾਉਣ ਦਾ ਮਾਰਾ ਕਹਿ ਲਓ ਜਾਂ ਆਪਣੇ ਪੇਰੈਂਟਸ ਨੂੰ ਉਹ ਦੁੱਖ ਨਹੀਂ ਦੇਣਾ ਚਾਹੁੰਦਾ ਸੀਗਾ, ਇਸ ਵਜ੍ਹਾ ਕਰਕੇ ਕਹਿ ਲਓ। ਤੇ ਬਹੁਤ ਜ਼ਿਆਦਾ ਇਨੋਸੈਂਟ ਸੀਗਾ ਜਿੰਮੀ। ਪਤਾ ਕਰਵਾ ਸਕਦੇ ਹੋ ਤੁਸੀਂ ਇਸ ਚੀਜ਼ ਬਾਰੇ। ਤੇ ਜਿੰਮੀ ਕੋਈ ਮਤਲਬ ਕਹਿ ਦਿਓ ਕੋਈ ਅਨਪੜ੍ਹ ਨਹੀਂ ਸੀਗਾ, ਕੋਈ ਘੱਟ ਪੜ੍ਹਿਆ ਲਿਖਿਆ ਨੌਜਵਾਨ ਨਹੀਂ ਸੀਗਾ, ਉਹ ਇੰਟੈਲੀਜੈਂਟ ਮੁੰਡਾ ਸੀਗਾ ਜਿੰਮੀ ਖਮਾਣੋ। ਬਕਾਇਦਾ ਉਹ ਆਸਟ੍ਰੇਲੀਆ ਰਹਿ ਕੇ ਆਇਆ, ਦੋ ਵਾਰੀ ਆਈਲੈਟਸ 'ਚ ਉਹ ਬੈਂਡ ਲੈ ਚੁੱਕਿਆ ਸੀਗਾ। ਤੇ ਕਈ ਲੋਕ ਕਹਿ ਦਿੰਦੇ ਆ ਕਿ ਯਾਰ ਆਪ ਆਈਲੈਟਸ ਕਰਕੇ ਚੱਲ ਜਾਂਦਾ। ਸੋ ਇਹ ਜਿਹੜਾ ਰਿਸ਼ਤਾ ਵੀ ਹੋਇਆ ਸੀਗਾ, ਇਹ ਕੋਈ ਇੱਦਾਂ ਨਹੀਂ ਸੀ ਹੋਇਆ ਕਿ ਆਈਲੈਟਸ ਬੇਸਡ ਸੀਗਾ ਜਾਂ ਕਨੇਡਾ ਦੇ ਵੀਜ਼ੇ ਲਈ ਉਹ ਇਹ ਰਿਸ਼ਤਾ ਕੀ। ਜਿੰਮੀ ਨੂੰ ਬੇਹੱਦ ਜ਼ਿਆਦਾ ਟੌਰਚਰ ਕਰਨਾ, ਸਿਮਰਨਪ੍ਰੀਤ ਕੌਰ ਦੀ ਫੈਮਿਲੀ ਦਾ ਆਪਣੀ ਕੁੜੀ ਨੂੰ ਇਸ ਕੰਮ ਲਈ, ਇਸ ਗਲਤ ਕੰਮ ਲਈ ਮਤਲਬ ਸਾਥ ਦੇਣਾ ਉਹਦਾ ਬਹੁਤ ਜ਼ਿਆਦਾ, ਇਹ ਸਾਰੀਆਂ ਚੀਜ਼ਾਂ ਸਾਬਿਤ ਕਰਦੀਆਂ ਨੇ ਕਿ ਸਿਮਰਨਪ੍ਰੀਤ ਕੌਰ ਤੇ ਸਿਮਰਨਪ੍ਰੀਤ ਕੌਰ ਦੀ ਪੂਰੀ ਫੈਮਿਲੀ ਈਵਨ ਕਿ ਜਿੰਮੀ ਦੇ ਮਰਨ ਤੋਂ ਬਾਅਦ ਵੀ ਇਹ ਟਰਾਈ ਕਰਦੇ ਰਹੇ ਕਿ ਕਿਵੇਂ ਨਾ ਕਿਵੇਂ ਇਸ ਮੈਟਰ ਤੋਂ ਬਚਿਆ ਜਾ ਸਕੇ। ਤੇ ਜਦੋਂ ਜਿੰਮੀ ਦੀ ਡੈਥ ਹੁੰਦੀ ਹੈ, ਉਹਦਾ ਸੁਸਾਈਡ ਹੁੰਦਾ ਆ, ਉਸ ਪਰਿਵਾਰ ਨੂੰ ਸੁਨੇਹਾ ਦਿੱਤਾ ਗਿਆ ਜਿੰਮੀ ਦੀ ਜਿਹੜੀ ਸਿਮਰਨਪ੍ਰੀਤ ਕੌਰ ਦੇ ਪਰਿਵਾਰ ਨੂੰ ਕਿ ਜਿੰਮੀ ਦੇ ਪਰਿਵਾ ਜਿੰਮੀ 'ਚ ਇਸ ਮਤਲਬ ਜਿੰਮੀ ਦੀ ਡੈਥ ਹੋ ਚੁੱਕੀ ਹੈ, ਸੁਸਾਈਡ ਹੋ ਚੁੱਕਿਆ, ਕਿ ਤੁਸੀਂ ਅਫਸੋਸ ਕਰਨ ਤਾਂ ਜਾਓ ਐਟਲੀਸਟ। ਕੋਈ ਵੀ ਪਰਿਵਾਰ ਦਾ ਮੈਂਬਰ, ਈਵਨ ਕਿ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੀ ਇੱਕ ਸਟੇਟਮੈਂਟ ਆ ਵੀ ਸਾਡਾ ਤਾਂ ਉਹਨਾਂ ਨਾਲ ਸਾਰਾ ਕੁਝ ਖਤਮ ਹੋ ਗਿਆ, ਨਿਬੜ ਗਿਆ, ਵੀ ਸਾਨੂੰ ਜਾਣ ਦੀ ਲੋੜ ਨਹੀਂ ਹੈ। ਇਸ ਹੱਦ ਤੱਕ ਇਨਸਾਨੀਅਤ ਗਿਰ ਚੁੱਕੀ ਹੈ, ਇਸ ਹੱਦ ਤੱਕ ਕਿਸੇ ਪਰਿਵਾਰ ਦਾ ਜਿਹੜਾ ਨੁਕਸਾਨ ਕੀਤਾ ਜਾ ਸਕਦਾ ਆ। ਸੋਚ ਕੇ ਦੇਖੋ, ਇੱਕ ਪਰਿਵਾਰ ਜਿਹਨੇ ਕਿ ਇੱਕ ਵਾਰੀ ਵੀ ਇਹ ਗੱਲ ਨਹੀਂ ਰੱਖੀ ਹੈਗੀ ਮੀਡੀਆ ਦੇ ਵਿੱਚ ਕਿ ਅਸੀਂ ਨੇ ਪੈਸੇ ਲਾਏ ਨੇ ਇਸ ਕੁੜੀ ਤੇ। ਹਾਲਾਂਕਿ ਤੀਹ ਪੈਂਤੀ ਲੱਖ ਰੁਪਇਆ, ਚਾਲੀ ਲੱਖ ਰੁਪਇਆ ਇਸ ਪਰਿਵਾਰ ਨੇ ਸਿਮਰਨਪ੍ਰੀਤ ਕੌਰ ਤੇ ਖਰਚਿਆ ਹੀ ਆ। ਵਿਸ਼ਵਾਸ ਕੀਤਾ ਸੀਗਾ, ਭਰੋਸਾ ਕੀਤਾ ਸੀਗਾ, ਪਰ ਉਹ ਭਰੋਸਾ ਜਿਹੜਾ ਉਹ ਤੋੜਿਆ ਸਿਮਰਨਪ੍ਰੀਤ ਕੌਰ ਤੇ ਉਸਦੀ ਪੂਰੀ ਫੈਮਿਲੀ ਨੇ। ਮੈਂ ਬਾਰ-ਬਾਰ ਇਸ ਬਾਰੇ ਤਾਂ ਕਹਿ ਰਿਹਾ ਤਾਂ ਕਿ ਐਟਲੀਸਟ ਸਿਮਰਨ ਦੀ ਜਿਹੜੀ ਭਾਲ ਹੋ ਸਕੇ, ਪੁਲਿਸ ਇਨਵੈਸਟੀਗੇਸ਼ਨ ਜਿਹੜੀ ਉਹ ਅੱਗੇ ਵੱਧ ਸਕੇ। ਤੇ I hope ਕਿ ਤੁਸੀਂ ਸਾਰੇ ਇਸ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸਾਡਾ ਸਾਥ ਦੇਵੋਗੇ ਤੇ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਤੁਸੀਂ ਸਾਡੀਆਂ ਵੀਡੀਓਜ਼ ਨੂੰ, ਸਾਡੇ ਕੇਸਸ ਨੂੰ ਇੱਕ ਨੋਟਿਸੇਬਲ ਹੈ ਜਿਹੜਾ ਤੁਸੀਂ ਰਿਸਪੌਂਸ ਦਿੰਦੇ ਰਹੋਗੇ, ਸੋ ਅੱਗੇ ਵੀ ਮੈਂ ਹੋਪ ਕਰਦਾ ਕਿ ਤੁਸੀਂ ਇਸ ਤਰ੍ਹਾਂ ਹੀ ਸਾਡਾ ਸਾਥ ਦਿੰਦੇ ਰਹੋਗੇ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।